Fastway ਨਿਊਜ਼ ਚੈਨਲ ਅੰਮ੍ਰਿਤਸਰ ਵੱਲੋਂ ਸ਼ਹਿਰ ਦੀ ਦਿੱਖ ਸੁੰਦਰ ਬਣਾਉਣ ਅਤੇ ਸ਼ਹਿਰ ਨੂੰ ਕੂੜਾ ਮੁਕਤ ਬਣਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਟੀਮ ਵੱਲੋਂ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਤੋਂ ਚਾਟੀਵਿੰਡ ਚੌਂਕ ਤੱਕ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਬਣੀ ਗਰੀਨ ਬੈਲਟ ਦਾ ਦੌਰਾ ਕੀਤਾ ਗਿਆ, ਜਿੱਥੇ ਦੇਖਿਆ ਗਿਆ ਕਿ ਇਸ ਬੈਲਟ ਵਿੱਚ ਲੋਕਾਂ ਵੱਲੋਂ ਸੁੱਟੇ ਜਾਂਦੇ ਕੂੜੇ ਕਾਰਨ ਇੱਥੋਂ ਦੇ ਹਾਲਾਤ ਬਦਤਰ ਬਣੇ ਹਨ। ਇੱਥੇ ਬੱਚਿਆਂ ਲਈ ਲਗਾਏ ਗਏ ਝੂਲੇ ਵੀ ਇਸ ਕੂੜੇ ਨੇ ਘੇਰ ਰੱਖੇ ਹਨ। ਇਸ ਸੰਬੰਧੀ ਇਸ ਇਲਾਕੇ ਤੋਂ ਪਹਿਲਾਂ ਕੌਂਸਲਰ ਰਹਿ ਚੁੱਕੇ ਪ੍ਰਭਦਿਆਲ ਮਹਾਜਨ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਗ੍ਰੀਨ ਬੈਲਟ ਦੇ ਅੰਦਰ ਪਏ ਕੂੜੇ ਲਈ ਲੋਕ ਅਤੇ ਨਗਰ ਨਿਗਮ ਵਿਭਾਗ ਵੀ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਨਿਗਮ ਨੂੰ ਹਰੇਕ ਘਰ ਤੋਂ ਕੂੜਾ ਚੁਕਾਉਣ ਲਈ ਕੋਈ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ ਅਤੇ ਇਸ ਗ੍ਰੀਨ ਬੈਲਟ ਦੀ ਸਾਫ਼ ਸਫਾਈ ਅਤੇ ਇਸ ਦੇ ਰੱਖ ਰਖਾਵ ਵੱਲ ਧਿਆਨ ਦੇਣਾ ਚਾਹੀਦਾ ਹੈ।
ਗਰੀਨ ਬੈਲਟ ਦਾ ਜਿਹੜਾ ਉਪਰਾਲਾ ਨਾ, ਇਹ ਤਾਂ ਬਹੁਤ ਵਧੀਆ। ਗਰੀਨ ਬੈਲਟ ਹੋਣਾ ਵੀ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਆਮ ਇਨਸਾਨ ਇਹਦੇ 'ਚ ਸੈਰ ਕਰੇ ਜਾਂ ਕਿਸੇ ਕਿਸਮ ਦਾ ਆਰਾਮ ਕਰਨ ਦਾ, ਇੱਕ ਸ- ਬਜ਼ੁਰਗ ਬੰਦਿਆਂ ਵਾਸਤੇ ਆਰਾਮ ਕਰਨ ਦਾ ਇੱਕ ਸਾਧਨ ਵੀ ਹੈ। ਪਰ ਇੱਕ ਮੁਸ਼ਕਲ ਹੈਗੀ ਹੈ ਇਹਦੇ ਵਿੱਚ ਵੀ ਜਦੋਂ ਅਸੀਂ ਗਰੀਨ ਬੈਲਟ ਬਣਵਾਉਂਦੇ ਹਾਂ, ਡਿਵੈਲਪਮੈਂਟ ਦਾ ਕੰਮ ਕਰਾਉਂਦੇ ਹਾਂ, ਉਹਨੂੰ ਅਸੀਂ ਕੰਮ ਕਰਾ ਕੇ ਉਹਨੂੰ ਛੱਡ ਦਿੰਦੇ ਹਾਂ। ਅਸੀਂ ਭੁੱਲ ਜਾਂਦੇ ਹਾਂ ਵੀ ਇਹ ਕੰਮ ਅਸੀਂ ਕਰਾਇਆ ਸੀ ਲੋਕਾਂ ਦੀ ਸੇਵਾ ਵਾਸਤੇ, ਅਸੀਂ ਇਹਦੀ ਮੁੜ ਕੇ ਮੇਨਟੇਨੈਂਸ ਕਰਨ ਕਰਨ ਤੋਂ ਕਿ ਨਹੀਂ। ਇੱਕ ਤਾਂ ਕਾਰਪੋਰੇਸ਼ਨ ਵੱਲੋਂ ਜਿਹੜੇ ਮਾਲੀ ਲਗਾਏ ਗਏ ਸੀ ਕਿ ਨਹੀਂ, ਉਹ ਮਾਲੀ ਕੋਈ ਨਹੀਂ ਹੈਗੇ। ਹੁਣ ਇਹਨਾਂ ਨੇ ਮਹੱਲਾ ਸੁਧਾਰ ਕਮੇਟੀਆਂ ਦੀ ਜ਼ਿੰਮੇਵਾਰੀ ਲਾਈ, ਮਹੱਲਾ ਸੁਧਾਰ ਕਮੇਟੀਆਂ ਆਪਣੇ ਤੌਰ 'ਤੇ ਮਾਲੀ ਰੱਖਣ। ਉਹ ਵੀ ਹੁਣ ਸਕੀਮ ਜਿਹੜੀ ਕਾਰਪੋਰੇਸ਼ਨ ਦੀ ਖਤਮ ਹੋ ਚੁੱਕੀ ਹੈ। ਜਿੰਨੀ ਦੇਰ ਮਹੱਲਾ ਇਹ ਜਿਹੜੀ ਗਰੀਨ ਬੈਲਟ ਹੈ, ਇਹਦੀ ਮੇਨਟੇਨੈਂਸ ਨਹੀਂ ਹੋਏਗੀ, ਓਨਾ ਚਿਰ ਇਹਦੀ ਇਹਦੀ ਡਿਵੈਲਪਮੈਂਟ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਉਲਟਾ ਨੁਕਸਾਨ ਹੋਏਗਾ। ਮੈਂ ਤਾਂ ਇਹੋ ਹੀ ਕਹਾਂਗਾ, ਜੇ ਤੁਸੀਂ ਇਹਦੀ ਡਿਵੈਲਪਮੈਂਟ ਕਰਾਈ ਹੈ, ਇੱਕ ਅੱਛੀ ਸੋਚ ਹੈ, ਜੇ ਤੁਸੀਂ ਇਹਦੀ ਮੇਨਟੇਨੈਂਸ ਨਹੀਂ ਕਰ ਸਕਦੇ, ਇਹਦੀ ਬੈਲਟ ਬਣਾਉਣ ਦਾ ਕੋਈ ਫਾਇਦਾ ਨਹੀਂ ਹੋਣਾ, ਉਲਟਾ ਲੋਕਾਂ ਨੂੰ ਨੁਕਸਾਨ ਹੋਣਾ। ਇਹਦੇ ਵਿੱਚ ਨਸ਼ੇੜੀ ਹੋਣਗੇ, ਇਹਦੇ ਵਿੱਚ ਮਾੜੇ ਅਨਸਰ ਖੜ੍ਹੇ ਹੋਣਗੇ। ਜੇ ਇੱਕ ਆਮ ਇਨਸਾਨ ਜਿਹੜਾ ਇਹਦੇ ਵਿੱਚ ਸੈਰ ਨਹੀਂ ਕਰ ਪਾਏਗਾ, ਉਹ ਇਹਦੇ ਤੋਂ ਜਿਹੜਾ ਫਾਇਦਾ ਮਿਲਣਾ ਚਾਹੀਦਾ, ਉਹ ਫਾਇਦਾ ਨਹੀਂ ਲੈ ਪਾਏਗਾ।
Fastway ਨਿਊਜ਼ ਚੈਨਲ ਅੰਮ੍ਰਿਤਸਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਗੁਰੂ ਨਗਰੀ ਅੰਮ੍ਰਿਤਸਰ ਨੂੰ ਕੂੜਾ ਮੁਕਤ ਕਰਨ ਅਤੇ ਇਸ ਦੀ ਸੁੰਦਰ ਦਿੱਖ ਬਣਾਉਣ ਲਈ। ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਨਗਰ ਨਿਗਮ ਅੰਮ੍ਰਿਤਸਰ ਦਾ ਸਾਥ ਦਿੱਤਾ ਜਾਵੇ, ਜਿਸ ਦੇ ਤਹਿਤ ਅੱਜ ਸਾਡੀ ਟੀਮ ਖੜੀ ਹੈ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵੱਲ ਜਾਂਦੀ ਸੜਕ ਤੇ, ਜਿੱਥੇ ਦੀ ਕਿ ਇੱਕ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਗ੍ਰੀਨ ਬੈਲਟ ਦਾ ਨਿਰਮਾਣ ਕੀਤਾ ਗਿਆ ਸੀ, ਲੇਕਿਨ ਇਸ ਗ੍ਰੀਨ ਬੈਲਟ ਦੇ ਹਾਲਾਤ ਤੁਸੀਂ ਅੱਜ ਦੇਖ ਸਕਦੇ ਹੋ। ਇਹ ਗ੍ਰੀਨ ਬੈਲਟ ਨਾ ਰਹਿ ਕੇ ਇੱਕ ਕੂੜਾ ਬੈਲਟ ਬਣ ਚੁੱਕੀ ਹੈ, ਜਿੱਥੇ ਕਿ ਜਿਸ ਦੇ ਵਿੱਚ ਲੋਕਾਂ ਦਾ ਵੀ ਕਸੂਰ ਹੈ ਔਰ ਸੰਬੰਧਿਤ ਵਿਭਾਗ ਦਾ ਵੀ। ਤੁਸੀਂ ਦੇਖ ਰਹੇ ਹੋ, ਇੱਥੇ ਬੱਚਿਆਂ ਦੇ ਝੂਲੇ ਵੀ ਲਗਾਏ ਹਨ, ਲੇਕਿਨ ਹਾਲਾਤ ਇਹ ਨੇ ਕਿ ਇੱਥੇ ਬੱਚੇ ਝੂਲੇ ਆਪਣਾ ਇੰਜੋਏ ਕਿਵੇਂ ਕਰ ਸਕਣਗੇ?
ਔਰ ਇਸ ਗਰੀਨ ਬੈਲਟ ਦਾ ਬਣਾਉਣ ਦਾ ਮਕਸਦ ਹੈ ਕਿ ਲੋਕ ਆਪਣੇ ਸਿਹਤਮੰਦ ਰਹਿਣ, ਇੱਥੇ ਸੈਰ ਕਰਨ, ਲੇਕਿਨ ਇਹਦੇ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ ਹੈ। ਔਰ ਇਸ ਗਰੀਨ ਬੈਲਟ ਬਣਾਉਣ ਦਾ ਮਕਸਦ ਇਹੋ ਹੈ ਕਿ ਲੋਕ ਇੱਥੇ ਸੈਰ ਕਰਨ, ਆਪਣੇ ਆਪ ਨੂੰ ਤੰਦਰੁਸਤ ਰੱਖਣ, ਲੇਕਿਨ ਇੱਥੇ ਫੈਲੀ ਗੰਦਗੀ ਕਾਰਨ ਤਾਂ ਇਹ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ ਹੈ। ਸੋ ਲੋਕਾਂ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਗਰੀਨ ਬੈਲਟ ਦੀ ਸਾਫ਼ ਸਫਾਈ ਅਤੇ ਇਸ ਦੇ ਰੱਖ ਰਖਾਅ ਵੱਲ ਧਿਆਨ ਦੇ ਕੇ ਇਸ ਨੂੰ ਸੁੰਦਰ ਬਣਾਇਆ ਜਾਵੇ, ਤਾਂ ਜੋ ਇਹ ਵਾਕਈ ਇੱਕ ਸਮਾਰਟ ਸਿਟੀ ਪ੍ਰੋਜੈਕਟ ਦਾ ਹਿੱਸਾ ਨਜ਼ਰ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।
Fastway ਚੈਨਲ ਤੇ ਲਾਹੌਰੀ ਗੇਟ ਥਾਣੇ।